ਨਹੀਂ ਹੁੰਦਾ, ਨਹੀਂ ਹੁੰਦਾ ਯਾਰ, ਨਹੀਂ ਹੁੰਦਾ।
ਬੋਲਣ ਦੇ ਯਾਰ।
ਤਾਂ ਤੂੰ ਗਲਤੀ ਕਦੋਂ ਨਹੀਂ ਮੰਨਦਾ? ਤੂੰ ਗਲਤੀ ਕਦੋਂ ਨਹੀਂ ਮੰਨਦਾ ਫਿਰ?
ਕੀ ਮਸਲਾ ਕੀ ਹੈ ਬਾਈ ਜੀ? ਬਾਈ ਜੀ, ਮਸਲਾ ਕੀ ਹੈ?
ਮੇਰੀ ਗੱਲ ਸੁਣੋ, ਮੇਰੀ ਸੱਸ ਦੀ ਡੈਥ ਹੋ ਗਈ।
ਹਾਂ।
ਮੇਰੀ ਕੁੜੀ ਤੇ ਮੇਰਾ ਜਵਾਈ ਆ ਰਿਹਾ, ਛੋਟੀ ਜਿਹੀ ਬੱਚੀ ਹੈ ਮੇਰੀ ਦੋਹਤੀ, ਠੀਕ ਹੈ ਨਾ? ਇਹਨੇ ਬੰਦੇ ਨੇ ਕਨੈਕਟਰ ਆ ਖੜਾ, ਕਨੈਕਟਰ ਦੀ ਵੀਡੀਓ ਬਣਾਈ ਸੀ ਇੱਧਰ।
ਉਹ ਬੁਲਾਵਾਂਗੇ, ਉਹਨੂੰ ਵੀ ਪੁੱਛਾਂਗੇ।
ਲੇਡੀਜ਼ ਤੇ ਕੋਈ ਆਈ ਨਹੀਂ, ਇੱਕ ਬੰਦੇ ਦੀ ਗੱਲ ਹੋਈ ਹੈ।
ਕਿਹੜੇ ਪਿੰਡੋਂ ਚੜੇ ਉਹ?
ਉਹ ਚੜੇ ਕੋਟਕਪੂਰੋਂ।
ਅੱਛਾ।
ਇਹਨਾਂ ਨੇ ajit gill ਦੀ ਟਿਕਟ ਲਈ ਆ, ਉਹ ਦੇਖੋ ਸਾਹਮਣੇ ਅੱਡਾ ਪਾਸ ਲਿਖਿਆ ਵਾ।
ਬਿਲਕੁਲ।
ਲਿਖਿਆ ਵਾ ਨਾ, ਉਹਨਾਂ ਨੇ ਪਿੱਛੇ ਜਿੱਤ ਗੁਰੂ ਕੀ ਢਾਬ ਉਤਾਰਿਆ ਜੀ। ਸਾਡੇ ਸਿਵਲ ਲਾਸ਼ ਪਈ ਆ, ਅਸੀਂ ਇੱਕ ਸੀਖ ਲਾਉਣ ਵਾਲੇ ਆ ਤੇ ਇਹ ਬੰਦੇ ਨੇ ਸਾਨੂੰ ਫੁੱਦੂ ਬਣਾਦਾ। ਬੱਸ ਦਾ ਇੱਧਰ ਦੇਖੋ, ਬੱਸ ਨੀਚੇ ਢਾਹ ਕੇ ਉਹ ਖੜਾ ਜਿਹੜਾ ਕਨੈਕਟਰ।
ਬਾਈ ਜੀ, ਕੰਡਕਟਰ ਸਾਹਿਬ, ਬਾਈ ਜੀ, ਜਿਹੜੇ ਦੋਸ਼ ਲਾ ਰਹੇ ਆ, ਕੀ ਇਹ ਸੱਚ ਬੋਲ ਰਹੇ ਆ ਬਾਈ ਜੀ?
ਬਾਈ ਜੀ, ਮੇਰੇ ਆ ਬੱਸ ਸਾਰੀ ਗਵਾਹ ਵਾ, ਕਿਸੇ ਸਵਾਰੀ ਨੇ ajit gill ਦੀ ਆਵਾਜ਼ ਨਹੀਂ ਦਿੱਤੀ ਵੀ ਅਸੀਂ ajit gill ਉਤਰਨਾ ਵਾ। ਸਵਾਰੀ ਕੋਈ ਆਪਣੇ ਆਪ ਉਤਰ ਗਈ ਆ, ਫਿਰ ਵੀ ਉਹ ਕਹਿੰਦੇ ਕਿ ਤੁਹਾਡੀ ਗਲਤੀ ਆ, ਮੈਂ ਗਲਤੀ ਮੰਨ ਲੈਂਦਾ। ਠੀਕ ਆ, ਫਿਰ ਵੀ ਉਹ ਕਹਿੰਦੇ ਤੁਹਾਡੀ ਗਲਤੀ ਆ, ਮੈਂ ਗਲਤੀ ਮੰਨਦਾ।
ਤੁਸੀਂ ਕਿੱਥੇ ਤਾਰਦੇ ਬੱਚੇ ਇਹਨਾਂ ਦੇ?
ਬਾਈ ਜੀ, ਮੈਂ ਨਹੀਂ ਤਾਰਿਆ ਕੋਈ, ਬੱਚੇ ਆਪਣੇ ਆਪ ਉਤਰੇ ਆ। ਮੈਂ ਸਾਰੀ ਬੱਸ ਗਵਾਹ ਵਾ ਇਸ ਚੀਜ਼ ਦੀ। ਜੇ ਕਿ ਬੱਸ ਜੋ ਬੰਦਾ ਕਹਿ ਦੇ ਵੀ ਇਹਨੇ ਆਵਾਜ਼ ਦੇ ਕੇ ਤਾਰਿਆ ਜਾਂ ਕਿਵੇਂ ਤਾਰਿਆ, ਫਿਰ ਮੈਂ ਦੋਸ਼ੀ ਆ।
ਲੜਦੇ ਨਾ ਇਹਨੂੰ ਵੀ ਕਾਹਤੋਂ?
ਫਿਰ ਮੈਂ ਦੋਸ਼ੀ ਆ।
ਨਹੀਂ, ਨਹੀਂ, ਉਤਰੇ ਆਪ ਦੀ ਆਪ ਹੈ।
ਅੱਛਾ, ਉਹ ਬੱਚੇ ਬੱਸ 'ਚ ਬੈਠੇ ਤਾਂ ਜ਼ਰੂਰ ਸੀ?
ਬਾਈ ਜੀ, ajit gill ਦੀ ਕਿਸੇ ਨੇ ਮੇਰੇ ਕੋਲ ਟਿਕਟ ਨਹੀਂ ਲਈ ਗੀ।
ਨਹੀਂ ਨਹੀਂ, ਬੱਚੇ ਉਹ ਜਿਵੇਂ ਤੁਸੀਂ ਕਹਿੰਦੇ ਵੀ ਬੱਸ 'ਚ ਬੱਚੇ ਤਾਂ ਬੈਠੇ ਆ ਨਾ?
ਹਾਂ, ਬੈਠੇ ਐਵੇਂ।
ਦੋ ਨਹੀਂ, ਤਿੰਨ ਆ, ਇੱਕ ਮੇਰੀ ਦੋਹਤੀ ਆ ਨਾਲ ਜੀ, ਦੋਹਤੀ ਆ ਮੇਰੀ ਨਾਲ।
ਫਿਰ ਵੀ ਇਹ ਮੇਰੇ ਤੇ ਧੱਕੇ ਨਾਲ ਥੋਪਦੇ ਆ, ਮੈਂ ਗਲਤੀ ਮੰਨਦਾ, ਪਰ ਮੈਂ ਗਲਤ ਨਹੀਂ ਹੈਗਾ।
ਆ ਗੱਲ ਤੂੰ ਪਹਿਲਾਂ ਮੰਨ ਲੈਣਾ ਮਤਲਬ।
ਚਲੋ, ਸੌਰੀ ਫੀਲ ਹੀ ਕਰਦੇ ਆ ਬਾਈ ਜੀ। ਤੁਸੀਂ ਬਾਈ ਜੀ ਪਹਿਲਾਂ ਵੀ ਲਾਇਆ ਸੀ ਅੱਡੇ ਦਾ ਰੌਲਾ ਸੀ ਕੋਈ ਇੱਥੇ?
ਅੱਡੇ ਦਾ ਰੌਲਾ ਜੀ।
ਕੀ ਰੌਲਾ ਸੀ ਅੱਡੇ ਦਾ?
ਇਹ ਬਾਈ ਇਹ ਬੱਚਾ ਰੋਕ ਨਹੀਂ ਰਿਹਾ ਜੀ।
ਨਹੀਂ, ਬੱਸਾਂ ਸੀਗੀ।
ਅੱਛਾ ਅੱਛਾ।
ਅੱਡਾ ਪਾਸ ਹੋਇਆ ਬਾਈ, ਉਹ ਸਾਹਮਣੇ ਬੋਰਡ ਲੱਗਿਆ ਜੀ।
ਚਲੋ, ਹੁਣ ਤਾਂ ਕੰਡਕਟਰ ਨੇ ਗਲਤੀ ਮੰਨ ਲਈ ਇਸ ਚੀਜ਼ ਦੀ, ਹੈ ਨਾ? ਸੋ ਦੋਸਤੋ, ਇਹ ਰਾਜ ਬੱਸ ਸੀਗੀ, ਤੁਸੀਂ ਇਹਦਾ ਨੰਬਰ ਵੀ ਦੇਖ ਸਕਦੇ ਹੋ। ਇਹਦੇ ਤੇ ਇਹਨਾਂ ਦੇ ਬੱਚੇ ਬੈਠੇ ਸੀਗੇ ਤੇ ਇਹ ਬੱਸ ਵਾਲੇ ਨੇ ਉਹ ਬਾਈ ਜੀ ਦਾ ਦੋਸ਼ ਹੈ ਕਿ ਇਹਨਾਂ ਨੇ ਸਾਨੂੰ ਪਿੱਛੇ ਹੀ ਤਾਰਿਆ ਸੀਗਾ। ਤੇ ਇਹ ਬਾਈ ਜੀ ਸੀਗੇ। ਬਾਈ ਜੀ, ਕੀ ਘਟਨਾ ਵਾਪਰੀ ਸੀ ਘਰੇ ਤੇ ਹੁਣ ਤੁਸੀਂ ਇੱਥੇ ਬੱਸ ਨੂੰ ਰੋਕਿਆ ਸੀਗਾ ਮੋਟਰਸਾਈਕਲ ਅੱਗੇ ਲਾ ਕੇ?
ਵੀਰੇ ਜੀ, ਮੇਰਾ ਪਿੰਡ ਮਾਛੀਕੇ, ਮੋਗਾ ਜ਼ਿਲ੍ਹਾ ਇੱਥੇ ਮੇਰੇ ajit gill ਸਹੁਰੇ ਆ ਜੀ।
ਜੀ। ਹਾਂਜੀ ਹਾਂਜੀ।
ਮੇਰੀ ਸੱਸ ਦੀ ਡੈਥ ਹੋ ਗਈ, ਕੁੜੀ ਤੇ ਮੇਰਾ ਜਵਾਈ ਆ ਰਹੇ ਆ, ਛੋਟੀ ਜਿਹੀ ਮੇਰੀ ਦੋਹਤੀ ਆ।
ਹਾਂਜੀ।
ਇਹਨਾਂ ਨੇ ajit gill ਦੀ ਟਿਕਟ ਲਈ, ਇਹਨਾਂ ਨੇ ਗੁਰੂ ਕੀ ਢਾਬ ਤਾਰਿਆਂ ਦੀ।
ਅੱਛਾ।
ਸਾਡੀ ਸ਼ਮਸ਼ਾਨ ਘਾਟ ਅਰਥੀ ਚਿਣੀ ਪਈ ਆ, ਇੱਕ ਸੀਖ ਦੇਣ ਵਾਲੇ ਆ ਕੁੜੀ ਨੂੰ ਮੂੰਹ ਦਿਖਾ ਕੇ।
ਬਹੁਤ
ਇਹਨਾਂ ਨੇ ਉੱਥੇ ਤਾਰਿਆਂ ਦੀ।
ਦੁੱਖ ਦੀ ਗੱਲ ਆ, ਕਿਉਂਕਿ ਜਿਹੜੇ ਬੱਸਾਂ ਵਾਲੇ ਇਹਨਾਂ ਨੂੰ ਜਿਹੜਾ ਮੇਨ ਅੱਡਾ ਉੱਥੇ ਤਾਰਨਾ ਚਾਹੀਦਾ ਬੱਚਿਆਂ ਨੂੰ, ਹਨਾ?
ਹਾਂਜੀ, ਜੋ ਪੱਕਾ ਅੱਡਾ ਕਰਤਾ ਜੀ।
ਹੁਣ ਛੋਟੇ ਛੋਟੇ ਬੱਚੇ ਉਹ ਜਾਣ ਵੀ ਕਿੱਧਰ, ਹਨਾ, ਪਿਛਲੇ ਅੱਡੇ ਤੇ ਤਾਰ ਤੇ।
ਅਸੀਂ ਹੁਣ ਉੱਧਰ ਦੇਖ ਕੇ ਉਹਨਾਂ ਲੈ ਕੇ ਅੱਗੇ ਜੀ।
ਚਲੋ, ਬੱਸ ਵਾਲਾ ਪਹਿਲਾਂ ਤਾਂ ਜੱਜ ਦਾ ਹੀ ਕਰ ਰਿਹਾ ਸੀ, ਹੁਣ ਤੁਹਾਡੇ ਤੋਂ ਮਾਫੀ ਮੰਗ ਗਿਆ ਫਿਰ ਉਹ।
ਹਾਂਜੀ, ਅਸੀਂ ਅਹਿਸਾਸ ਹੋ ਗਈ ਆਪਣੀ ਦਾ, ਤੁਸੀਂ ਵੀ ਕੋਰਟ ਕੀਤੀ, ਪਿੰਡ ਨੇ ਕੀਤੀ ਜੀ, ਉਹ ਗਲਤੀ ਮੰਨ ਗਈ ਆ।
ਠੀਕ ਹੈ ਬਾਈ। ਓਕੇ।